ਨਮਸਕਾਰ, ਤੁਸੀਂ ਦੇਖ ਰਹੇ ਹੋ Today Punjab 24। ਮੈਂ ਖੁਸ਼ੀ। ਖਬਰ ਦੀ ਸ਼ੁਰੂਆਤ ਕਰਦੇ ਹਾਂ ਸਮਰਾਲਾ ਤੋਂ। ਐਸਐਸਪੀ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਪੀ ਤੇਜਵੀਰ ਸਿੰਘ ਅਤੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਸਮਰਾਲਾ ਪੁਲਿਸ ਵੱਲੋਂ ਸਮਰਾਲਾ ਦੇ ਵੱਖ-ਵੱਖ ਸਥਾਨਾਂ ਤੇ ਸਰਚ ਅਭਿਆਨ ਚਲਾਇਆ ਗਿਆ। ਐਸਪੀ ਤੇਜਵੀਰ ਸਿੰਘ ਨੇ ਆਖਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੇ ਪੰਜਾਬ ਭਰ ਵਿੱਚ ਨਸ਼ੇ ਦੇ ਖਾਤਮੇ ਲਈ ਪੰਜਾਬ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਹੈ, ਜਿਸ ਦੇ ਤਹਿਤ ਸ਼ੱਕੀ ਵਿਅਕਤੀਆਂ ਦੇ ਘਰ ਵਿੱਚ ਜਾ ਕੇ ਚੈਕਿੰਗ ਕੀਤੀ ਗਈ। ਸਮਰਾਲਾ ਤੋਂ ਰਾਕੇਸ਼ ਕੁਮਾਰ ਦੀ ਵਿਸ਼ੇਸ਼।
ਕਾਸੋ ਆਪਰੇਸ਼ਨ ਚੱਲ ਰਿਹਾ ਜੀ, ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਜ਼ਿਲ੍ਹਾ ਖੰਨਾ ਵਿੱਚ ਚੱਲ ਰਿਹਾ?
ਇਹ ਜੀ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਸਾਡੇ ਕਾਸੋ ਪ੍ਰੋਗਰਾਮ ਚੱਲ ਰਿਹਾ, ਪੂਰੇ ਪੰਜਾਬ ਚੱਲ ਰਿਹਾ ਔਰ ਸਾਡੇ ਡਿਸਟ੍ਰਿਕਟ ਵੀ ਪਾਇਲ ਚ, ਸਮਰਾਲੇ, ਮਾਛੀਵਾੜੇ, ਹਰ ਜਗ੍ਹਾ ਇਹ ਸਰਚ ਆਪਰੇਸ਼ਨ ਚੱਲ ਰਿਹਾ। ਜਿਹੜੇ ਕਿ ਬਦਨਾਮ ਏਰੀਏ ਨੇ ਕੁਛ, ਉਹਦੇ ਚ ਸਮਗਲਰ ਜਿਹੜੇ ਆ, ਕੋਈ ਬੇਲ ਆਊਟ ਨੇ ਜਾਂ ਅੰਦਰ ਬੈਠੇ ਕੰਮ ਕਰ ਰਹੇ, ਉਹਨਾਂ ਦੇ ਘਰਾਂ 'ਚ ਰੇਡ ਕਰਕੇ ਸਰਚ ਚੱਲ ਰਹੀ ਹੈ।
ਗੱਲ ਕਰੀਏ ਸਰ, ਕੋਈ ਇਹਦੇ ਵਿੱਚ ਪ੍ਰਾਪਤੀ ਹੋਈ ਹੈ ਜਾਂ?
ਦੇਖੋ, ਅਜੇ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ, ਜਦੋਂ ਵੀ ਕੋਈ ਰਿਕਵਰੀ ਵਗੈਰਾ ਹੁੰਦੀ ਹੈ ਅਸੀਂ ਤੁਹਾਨੂੰ ਦੱਸਾਂਗੇ ਜੀ।
ਤੇ ਸਰ, ਕੀ ਮੈਸੇਜ ਹੈਗਾ ਜਿਹੜੇ ਮਾੜੇ ਅਨਸਰ?
ਮਾੜੇ ਅਨਸਰਾਂ ਲਈ ਇਹੀ ਮੈਸੇਜ ਆ ਕਿ ਬੰਦੇ ਬਣਨ, ਚੰਗੇ ਕੰਮ ਕਰਨ, ਚੰਗੇ ਕੰਮਾਂ 'ਚ ਪੈਣ, ਨਾ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ। ਜਿਹੜਾ ਸਾਡਾ ਇਹ ਪੰਜਾਬ ਹੈ, ਬੜਾ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ।
ਅੰਮ੍ਰਿਤਸਰ ਵਿੱਚ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਅਜਨਾਲਾ ਖੇਤਰ ਵਿੱਚ ਰਾਵੀ ਦਰਿਆ ਦਾ ਪਾਣੀ ਦਾ ਪੱਧਰ ਫਿਰ ਤੋਂ ਵਧਣ ਲੱਗ ਪਿਆ ਹੈ। ਇਸ ਖਤਰੇ ਨੂੰ ਦੇਖਦੇ ਹੋਏ ਸਥਾਨਕ ਪ੍ਰਸ਼ਾਸਨ ਹਾਈ ਅਲਰਟ ਤੇ ਹੈ। ਐਸਡੀਐਮ ਅਜਨਾਲਾ ਰਵਿੰਦਰ ਸਿੰਘ ਅਰੋੜਾ ਨੇ ਇਸ ਸਬੰਧ ਵਿੱਚ ਇੱਕ ਵਿਸ਼ੇਸ਼ ਮੀਟਿੰਗ ਬੁਲਾਈ।
ਅਸਲ 'ਚ ਨਾ ਥੋੜਾ ਪੈਨਿਕ ਹੈ ਲੋਕਾਂ ਦੇ ਵਿੱਚ, ਹੁਣ ਕਿਸੇ ਨਹੀਂ ਆਉਣਾ ਲੋਕ ਪ੍ਰਿੰਸੀਪਲ ਦੇ ਪੇਟੀਆਂ ਚਾੜ ਕੇ ਆਏ ਕੋਠੇ ਤੇ, ਤੇ ਇਹ ਹੈਗਾ ਤੇ ਹੋਰ ਡੈਫੀਨੇਸ਼ਨ ਜਿਹੜੀ।
ਦੇਖੋ ਕੋਈ ਹੋਰ ਵੀ ਤੁਹਾਨੂੰ
ਤੁਹਾਡਾ ਸੀ ਡੀਐਸਪੀ ਸਾਹਿਬ ਜਿਹੜਾ ਵਾ ਉੱਥੇ ਹੀ ਬਹਿ ਕੇ ਉੱਥੇ ਬੀਐਸਐਫ ਨੂੰ ਮੈਸੇਜ ਦੇ ਕੇ ਆਰਡਰ ਲੈ ਕੇ, ਲੇਕਿਨ ਸਿਰਫ ਇਹ ਵੀ ਤਾਰ ਟੁੱਟ ਨਹੀਂ ਸਕਦੀ ਉਹਦੀ ਬਿਜਲੀ ਦੀ ਹੈ ਦਿੱਕਤ ਦਾ।
ਹੂੰ।
ਉੱਥੇ ਹੀ ਉਹਨਾਂ ਦੀ ਉਹ ਇੱਕ ਜੀਸੀਬੀ ਦੀ ਚੌਕੀ ਲਾਉਂਦੇ ਸੀ ਪੋਕਲੈਂਡ ਉੱਥੇ ਖੜੀ ਕਰਾ ਕੇ ਪੋਕਲੈਂਡ ਉਹ ਟ੍ਰੇਨਿੰਗ ਉਹਨੇ ਤੋਂ ਹੈ।
ਕੋਕਲਿੰਗ। ਆ ਮੀਟਿੰਗ ਤੇ ਹੀ ਲੱਗੀ, ਮੈਂ ਤਾਂ ਉਹਦਾ ਅਲਰਟ ਦੀ ਕਾਲ ਜਿਹੜੀ ਮੈਨੂੰ ਆਖੀ, ਮੈਂ ਉਹ ਲਾਤੀ ਅਲਰਟ ਦਾ ਮੈਸੇਜ ਲਾਤਾ ਸਾਰਿਆਂ ਨੂੰ।
ਇੱਥੋਂ ਵੀਡੀਓ ਬਣੀ ਉਹ ਕੁਛ ਨਹੀਂ ਹੁੰਦਾ।
ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ, ਕੀ ਹਾਲਾਤ ਬਣੇ ਨੇ ਇਸ ਵੇਲੇ?
ਨਹੀਂ, ਹੜ੍ਹਾਂ ਨੂੰ ਲੈ ਕੇ ਥੋੜ੍ਹਾ ਜਿਹਾ ਜੀ ਆਈਐਮਡੀ ਦੀ ਮੀਟਿੰਗ ਹੈਗੀ ਆ, ਜਿਹੜਾ ਬਾਰਿਸ਼ ਸ਼ਾਇਦ ਹਿਮਾਚਲ 'ਚ ਔਰ J&K 'ਚ ਬਾਰਿਸ਼ ਪੈਣੀ ਹੈ, ਜਿਹਦੇ ਕਰਕੇ ਅਸੀਂ ਇਹਤਿਆਤਨ ਦੇ ਤੌਰ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਸਾਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਹਾਂ। ਕੋਈ ਇੰਨੇ ਪੈਨਿਕ ਵਾਲੀ ਲੋੜ ਨਹੀਂ, ਪਰ ਫਿਰ ਵੀ ਹੈ ਕਿ ਇਹਤਿਆਤ ਦੇ ਤੌਰ ਤੇ ਅਸੀਂ ਤਿਆਰ ਰਹੀਏ ਜੇ ਪਾਣੀ ਵੱਧਦਾ ਹੈ, ਕਿਉਂਕਿ ਸਾਡੇ ਧੂਸੀ ਬੰਨ ਥੋੜ੍ਹੇ ਜਿਹੇ ਬੰਨੇ ਜਾ ਰਹੇ ਨੇ, ਕੁਛ ਹਲੇ ਬੰਨਣ ਵਾਲੇ ਰਹਿੰਦੇ ਨੇ। ਉਹਦੇ ਇਹਤਿਆਤ ਦੇ ਤੌਰ ਤੇ ਅਸੀਂ ਮੀਟਿੰਗ ਕਰ ਰਹੇ ਹਾਂ ਕਿ ਆਪਣੇ ਆਪ ਨੂੰ ਪ੍ਰਿਪੇਅਰ ਰੱਖੀਏ, ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ ਸਾਡੇ।
ਸਰ, ਕਿੰਨਾ ਪਾਣੀ ਆਉਣ ਦੀ ਸੰਭਾਵਨਾ ਹੈ ਔਰ ਹੁਣ ਤੱਕ ਕਿੰਨਾ ਪਾਣੀ ਦਰਿਆ 'ਚ ਚੱਲ ਰਿਹਾ?
ਸਾਡੇ ਕੋਲ ਜਿਹੜਾ ਰਣਜੀਤ ਸਾਗਰ ਡੈਮ ਤੋਂ ਜੀ 37,000 ਚੱਲ ਰਿਹਾ ਪਾਣੀ ਇਸ ਟਾਈਮ, ਤੇ ਬਾਕੀ ਜਿਹੜਾ ਹੁਣ ਬਾਰਿਸ਼ ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ, ਉਹਦੇ ਵਿੱਚ ਜਿਹੜੀ ਬਾਰਿਸ਼ ਦਾ ਪਾਣੀ ਆਏਗਾ ਉਹ ਤਾਂ ਟਾਈਮ ਨਾਲ ਹੀ ਪਤਾ ਲੱਗੇਗਾ ਉਹਦੇ 'ਚ ਪਹਿਲੇ।
ਜਿੱਦਾਂ ਮਾਧੋਪੁਰ ਡੈਮ ਟੁੱਟਾ ਹੈ, ਬਹੁਤ ਜਗ੍ਹਾ ਤੇ ਬੰਨ੍ਹ ਵੀ ਆਪਣੇ ਏਰੀਏ 'ਤੇ ਟੁੱਟੇ ਹੋਏ ਨੇ, ਤੇ ਕਿੰਨਾ ਕੁ ਨੁਕਸਾਨ ਹੁੰਦਾ ਬਰਸਾਤ?
ਦੇਖੋ ਜੀ, ਪਰਮਾਤਮਾ ਕਰੇ ਨੁਕਸਾਨ ਸਾਡਾ ਨਾ ਹੋਵੇ, ਅਸੀਂ ਵਿਸ਼ ਵੀ ਇਹੀ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਵੀ ਚਾਹੀਦਾ। ਇੰਨਾ ਵੱਡੇ ਜਦੋਂ ਸਾਡਾ ਹੜ੍ਹ ਆਇਆ ਉਦੋਂ ਵੀ ਪਰਮਾਤਮਾ ਨੇ ਸਾਨੂੰ ਬੜਾ ਬਚਾਇਆ, ਸਾਡਾ ਜਾਨ ਮਾਲ ਦਾ ਨੁਕਸਾਨ, ਜਾਨ ਦਾ ਨੁਕਸਾਨ ਸਾਡਾ ਨਹੀਂ ਹੋਇਆ, ਬਹੁਤ ਘੱਟ ਹੈ। ਤੇ ਉਹ ਉਮੀਦ ਹੈ ਕਿ ਜੇ ਇਸ ਵਾਰੀ ਪਾਣੀ ਆਇਆ ਤਾਂ ਐਂਟਰ ਕਰੇਗਾ, ਜ਼ਿਆਦਾ ਇੰਨਾ ਡਰਨ ਵਾਲੀ ਗੱਲ ਨਹੀਂ ਹੈਗੀ। ਬਟ ਇਹ ਹੈ ਕਿ ਇਹਤਿਆਤਨ ਤੌਰ ਤੇ ਫਿਰ ਵੀ ਅਸੀਂ ਲੈ ਕੇ ਚੱਲੀਏ ਕਿ ਅਸੀਂ ਆਪਣੇ ਆਪ ਨੂੰ ਤਿਆਰ ਰੱਖੀਏ।
ਦਰਿਆ ਨਾਲ ਲੱਗਦੇ ਲੋਕਾਂ ਨੂੰ ਕੀ ਅਪੀਲ ਕਰੇ?
ਇੱਕ ਤਾਂ ਅਸੀਂ ਇਹ ਕਹਿ ਰਹੇ ਵੀ ਇੱਕ ਇੰਸਟਰਕਸ਼ਨਸ ਵੀ ਇਸ਼ੂ ਕਰਤੀ ਹੈ, ਦਰਿਆਓਂ ਪਾਰ ਕੋਈ ਨਾ ਜਾਵੇ, 10-12 ਤਰੀਕ ਤੱਕ ਕੋਈ ਨਹੀਂ ਜਾਏਗਾ। ਔਰ ਜਿਹੜੇ ਧੂਸੀ ਦੇ ਨਾਲ ਔਰ ਦਰਿਆ ਦੇ ਵਿੱਚ ਨੇ, ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਹੈ, ਕੋਈ ਇੰਸਟਰੂਮੈਂਟ ਹੈ, ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰਨ, ਉਹ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆ। ਅਸੀਂ ਆਪਣੇ ਰਿਲੀਫ ਸੈਂਟਰ ਬਣਾ ਰਹੇ ਹਾਂ, ਜਿਵੇਂ ਕੋਟ ਰਜਾਦਾ ਵਿੱਚ ਗੁਰਦੁਆਰਾ ਸਾਹਿਬ ਹੈ, ਸਕੂਲ ਹੈ, ਸਮਰਾਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਤੇ ਆਪਣੇ ਤਪ ਸਥਾਨ ਹੈ ਰਮਦਾਸ ਦੇ ਵਿੱਚ ਪ੍ਰੋਪਰ। ਅਸੀਂ ਇਹਨਾਂ ਦੇ ਵਿੱਚ ਆਪਣਾ ਸ਼ੈਲਟਰ ਹੋਮ ਵੀ ਤਿਆਰ ਕਰ ਰਹੇ ਨੇ। ਤੇ ਕੋਈ ਪਰ ਇਹ ਹੈ ਵੀ ਇਹ ਤਾਂ ਦੱਸ ਰਿਹਾ ਤੁਹਾਨੂੰ ਵੀ ਜੇ ਲੋੜ ਪਏ, ਪਰ ਵੈਸੇ ਉਮੀਦ ਹੈ ਕਿ ਲੋੜ ਨਹੀਂ ਪਏ।
ਪਸ਼ੂ ਵਜੋਂ ਕਿੰਨਾ ਕੁ ਲੱਗਦਾ ਪਾਣੀ ਜਿਹੜਾ ਚੇਤਾਵਨੀ ਕਿੰਨੀ ਕੁ ਹੈ ਤੇ ਕਿੰਨਾ ਕੁ ਪਾਣੀ ਛੱਡਿਆ ਜਾ ਸਕਦਾ ਹੈ ਹਾਈ ਲੈਵਲ ਤੇ, ਵੱਧ ਤੋਂ ਵੱਧ ਕਿੰਨੀ ਹੈ?
ਤੇ ਪਾਣੀ ਛੱਡਣ ਵਾਲਾ ਕੁਛ ਨਹੀਂ ਇਸ਼ੂ ਹੈਗਾ ਜੀ, ਬਾਰਿਸ਼ ਦੇ ਕਰਕੇ ਸਾਨੂੰ ਹੈਗਾ ਵੀ ਬਾਰਿਸ਼ ਜ਼ਿਆਦਾ ਨਾ ਹੋ ਜਾਏ। ਜਿਵੇਂ ਪਹਿਲਾਂ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਬਾਰਿਸ਼ ਹੋ ਗਈ ਸੀ, ਉਹ ਸਾਨੂੰ ਜਿਹੜਾ ਉੱਜ ਦਾ ਪਾਣੀ ਹੈ, ਉੱਜ ਦਾ ਪਾਣੀ ਕਿੰਨੀ ਕੁਆਂਟੀਟੀ ਚ ਆਉਣਾ ਹੈ ਜਾਂ ਰੁਕ ਕੇ ਭੇਜਣਾ ਹੈ, ਉਹਦੇ ਬਾਰੇ ਅਸੈਸਮੈਂਟ ਨਹੀਂ ਹੁੰਦੀ। ਉਹ ਜਿੰਨਾ ਬਾਰਿਸ਼ ਦਾ ਪਾਣੀ, ਉਹ ਸਿੱਧਾ ਸਾਡੇ ਕੋਲ ਮਕੌੜਾ ਪਤਨ ਆ ਕੇ ਤੇ ਸਾਨੂੰ ਗੁਰਦਾਸਪੁਰ ਜਾ ਕੇ ਸਾਡੇ ਰਾਵੀ ਚ ਮਿਲ ਜਾਂਦਾ।
ਅਜਿਹਾ ਬਣਿਆ ਕਿ ਲੋਕ ਆਪਣੇ ਜਿਹੜੇ ਪਸ਼ੂਆਂ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਜਾਣ?
ਉਹ ਸਾਡੀ ਬੇਨਤੀ ਹੈ, ਸਾਡੀ ਰਿਕੁਐਸਟ ਹੈ ਕਿ ਆਪਣੇ ਜਿਹੜੇ ਪਸ਼ੂ ਨੇ ਉਹਨੂੰ ਥੋੜੇ ਉੱਚੀ ਜਗ੍ਹਾ 'ਚ ਕਰ ਲਓ, ਕਿਉਂਕਿ ਪਿੱਛੇ ਅਸੀਂ ਦੇਖਿਆ ਇੱਕ ਦੋ ਇਹ ਜਗ੍ਹਾ ਤੇ ਪਸ਼ੂ ਬੰਨੇ ਰਹਿ ਗਏ। ਉਹੋ ਜਿਹਾ ਕੰਮ ਨਾ ਹੋਏ, ਉਸ ਇਹਤਿਆਤ ਦੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਤੇ ਸਾਡੇ ਵੱਲੋਂ ਅਪੀਲ ਹੈ ਕਿ ਧੂਸੀ ਇਹ ਰਾਵੀ ਕੋਈ ਪਾਰ ਨਾ ਕਰੇ। ਧੂਸੀ ਤੋਂ ਅੱਗੇ ਰਾਵੀ ਦੇ ਵਿਚਕਾਰ ਅਗਰ ਕੋਈ ਡੇਰਾ ਹੈ ਜਾਂ ਕਿਸੇ ਦੇ ਪਸ਼ੂ ਨੇ, ਤੇ ਉਹ ਕਿਰਪਾ ਕਰਕੇ ਧੂਸੀ ਤੋਂ ਉਰਲੇ ਸਾਈਡ ਆ ਜਾਣ ਤੇ ਉੱਚੇ ਸਥਾਨ ਤੇ ਆਪਣੇ ਆਪ ਨੂੰ ਪਸ਼ੂਆਂ ਨੂੰ ਬੰਨ੍ਹ ਲੈਣ ਤੇ ਆਪਣਾ ਆਪ ਨੂੰ ਵੀ ਸੇਫ ਰੱਖਣ।
ਸਰ, ਰਾਵੀ ਦੇ ਨਾਲ ਲੱਗਦੇ ਪਿੰਡਾਂ ਨੂੰ ਵੀ ਅਲਰਟ ਕੀਤਾ ਗਿਆ ਹੈ, ਉਹਨਾਂ ਨੂੰ ਵੀ ਜਾਣ ਵਾਸਤੇ ਕਿਹਾ ਗਿਆ ਵੀ ਸੁਰੱਖਿਅਤ ਥਾਂ ਤੇ ਚਲੇ ਜਾਣ?
ਨਹੀਂ, ਹਾਲੇ ਕੋਈ ਸੁਰੱਖਿਅਤ ਥਾਂ ਤੇ ਨਹੀਂ। ਵੈਸੇ ਅਸੀਂ ਰਿਲੀਫ ਸੈਂਟਰ ਬਣਾਤੇ ਨੇ, ਚਾਰ ਪੰਜ, ਪੰਜ ਸੈਂਟਰ ਬਣਾਏ ਨੇ ਰਿਲੀਫ ਸੈਂਟਰ।
ਅੰਮ੍ਰਿਤਸਰ ਦੇ ਦਰਬਾਰ ਸਾਹਿਬ ਨੇੜੇ ਢੋਲੀ ਮੱਲਾ ਬਾਜ਼ਾਰ ਵਿੱਚ ਇੱਕ ਵੱਡੀ ਘਟਨਾ ਵਾਪਰੀ। ਕੁਝ ਦਿਨ ਪਹਿਲਾਂ ਇੱਕ ਨੌਜਵਾਨ ਨੇ ਇੱਕ ਹੋਟਲ ਕਿਰਾਏ ਤੇ ਲਿਆ। ਹੋਟਲ ਕੁਝ ਦਿਨ ਹੀ ਖੁੱਲ੍ਹਾ ਸੀ, ਜਦੋਂ ਰਾਤ ਨੂੰ ਗੋਲੀਬਾਰੀ ਹੋਈ, ਜਿਸ ਕਾਰਨ ਅੰਦਰ ਹਫੜਾ ਦਫੜੀ ਮਚ ਗਈ। ਹਮਲੇ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਵਿਸ਼ੇਸ਼।
ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਲਵਪ੍ਰੀਤ ਹੈ ਭਾਜੀ।
ਕਿਹੜਾ ਏਰੀਆ ਹੈ?
ਇਹ ਢੋਲੀ ਮੁਹੱਲਾ ਕਈ ਵਾਲਾ ਬਾਜ਼ਾਰ।
ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਆਈ ਹੈ ਜੀ, ਹੋਟਲ 'ਚ ਆ ਕੇ ਐਂਟਰੀ ਕੀਤੀ ਆ, ਅਸੀਂ ਉੱਪਰ ਰੂਮ 'ਚ ਗਏ ਆਪਣੇ 'ਚ, ਮੁੰਡੇ ਆਏ ਆ, ਉਹਨਾਂ ਤਾੜ ਤਾੜ ਕੇ ਪਹਿਲੇ ਗੋਲੀਆਂ ਚਲਾਈਆਂ, ਗੋਲੀਆਂ ਤੇ ਆ ਕੇ ਸ਼ੀਸ਼ਾ ਟੁੱਟਾ ਆ, ਮੁੜ ਕੇ ਉਹ ਤੋੜ ਭੰਨ ਕੀਤੀ, ਇੱਟਾਂ ਰੋੜੇ ਮਾਰੇ। ਮੁੜ ਕੇ ਮੇਰਾ ਮੁੰਡਾ ਕਾਊਂਟਰ ਤੇ ਬੰਦਾ ਸੀ, ਉਹਦੇ ਦਾਤਰ ਉਹਨਾਂ ਨੂੰ ਵੱਢ ਟੁੱਕ ਕਰਕੇ ਗਏ ਆ। ਚੁੱਕ ਕੇ ਅਸੀਂ ਸਿਵਲ ਹਸਪਤਾਲ, ਗੁਰੂ ਨਾਨਕ ਹਸਪੀਟਲ ਦਾਖਲ ਕਰਾ ਗਏ ਆ। ਬਹੁਤ ਐਮਰਜੈਂਸੀ ਜਗ੍ਹਾ ਭਾਜੀ।
ਤੁਹਾਡਾ ਨਾਮ ਕੀ ਹੈ?
ਸਾਡਾ ਨਾਮ ਲਵਪ੍ਰੀਤ ਹੈ।
ਕਿਹੜਾ ਹੋਟਲ ਹੈ?
ਇਹ ਰੋਇਲ ਸਟਾਰ ਹੋਟਲ ਹੈ ਭਾਜੀ।
ਤੁਸੀਂ ਕਿੰਨੇ ਦਿਨ ਪਹਿਲਾਂ ਲਿਆ ਸੀ?
ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ।
ਕੋਈ ਪੁਰਾਣੀ ਰੰਜਿਸ਼ ਹੈ? ਕੌਣ ਸੀ ਉਹ ਲੜਕਾ?
ਭਾਜੀ ਪਤਾ ਨਹੀਂ ਕੌਣ, ਏਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ, ਪਿਸਟਲ ਲੈ ਕੇ ਆਉਂਦੇ, ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਉਹਨਾਂ ਕੋਲ ਪਿਸਟਲ? ਗੋਲੀ ਕਿੰਨੀਆਂ ਗੋਲੀਆਂ ਚੱਲੀਆਂ?
ਭਾਜੀ, ਹਾਂਜੀ ਭਾਜੀ। ਭਾਜੀ ਇੱਕ ਗੋਲੀ ਚੱਲੀ, ਸ਼ੀਸ਼ਾ ਕੱਚ ਟੁੱਟ ਗਿਆ।
ਵੱਜੀ ਕਿਸੇ ਦੇ?
ਹਾਂਜੀ, ਸ਼ੀਸ਼ੇ ਤੇ ਵੱਜੀ।
ਕਾਰਨ ਕੀ ਸੀ ਝਗੜੇ ਦਾ?
ਕਾਰਨ ਭਾਜੀ ਪਤਾ ਨਹੀਂ ਭਾਜੀ, ਐਵੇਂ ਗੁੰਡਾਗਰਦੀ ਕਰਦੇ ਆ, ਧੱਕਾ ਕਰਦੇ ਆ।
ਮੌਕੇ ਤੇ ਕੌਣ ਕੌਣ ਸੀ ਇੱਥੇ?
ਮੌਕੇ ਤੇ ਮੁੰਡਾ ਕਾਊਂਟਰ ਤੇ ਬੈਠਾ ਸੀ, ਅਸੀਂ ਉੱਪਰ ਰੂਮ 'ਚ ਗਏ ਹਾਂ।
ਭਾਈ, ਜਿਹੜੇ ਮੁੰਡੇ ਆਏ ਸੀ ਕੌਣ ਹੈਗੇ ਸੀ, ਕੁਝ ਪਤਾ ਉਹਨਾਂ ਦਾ?
ਭਾਜੀ ਇੱਥੇ ਤੁਰੇ ਫਿਰਦੇ, ਲੋਫਰ ਹੈਗੇ ਆ, ਵਿਹਲੇ ਤੁਰੇ ਫਿਰਦੇ ਆ।
ਜਾਣਦੇ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਨਹੀਂ ਜਾਣਦੇ, ਇੱਥੇ ਵਿਹਲੇ ਤੁਰੇ ਫਿਰਦੇ ਭਾਜੀ। ਅੱਗੇ ਸਾਨੂੰ ਡਰ ਹੈਗਾ, ਘਰ ਦੇ, ਮੇਰੀ ਮਾਂ ਇਕੱਲੀ ਇਕੱਲੀ, ਮੈਨੂੰ ਡਰ ਲੱਗਦਾ ਕਿ ਮੈਨੂੰ ਨਾ ਮਾਰ ਦੇਣ ਭਾਜੀ।
ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਸੀ?
ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਕਾਰਨਾਮਾ ਦੇਖ ਕੇ ਚਲ ਗਈ ਹੋਈ ਆ।
ਤੇ ਜਿਹੜੇ ਮੁੰਡਾ ਜ਼ਖਮੀ ਹੋਇਆ ਕੋਈ?
ਜ਼ਖਮੀ ਹੋਇਆ ਭਾਜੀ, ਹਸਪੀਟਲ ਵਿੱਚ ਦਾਖਲ ਹੈਗਾ ਆ।
ਪਹਿਲਾਂ ਵੀ ਉਹ ਆਏ, ਪਹਿਲਾਂ ਵੀ ਕੋਈ ਝਗੜਾ ਹੋਇਆ?
ਪਹਿਲਾਂ ਦੂਸਰੇ ਹੋਟਲ ਹੋਇਆ ਸੀ।
ਕਿਹੜਾ ਹੋਟਲ?
ਕਿਹੜਾ ਹੋਟਲ ਸੀ?
ਉਹ ਏਬੀ ਸੇਠੀ ਹੋਟਲ ਸੀ।
ਉੱਥੇ ਵੀ ਇਹੋ ਮੁੰਡੇ ਸੀ?
ਹਾਂਜੀ, ਇਹੋ ਮੁੰਡੇ ਆ।
ਕਿੰਨਾ ਚਿਰ ਪਹਿਲਾਂ ਹੋਇਆ?
ਹੋ ਗਿਆ 15-20 ਦਿਨ ਹੋ ਗਏ ਆ। ਮੇਰੇ 15 ਟਾਂਕੇ ਲੱਗੇ ਹੋਏ ਭਾਜੀ, ਅੱਗੇ ਸੱਟਾਂ ਮਾਰ ਕੇ ਗਏ, ਕੋਈ ਕਾਰਵਾਈ ਨਹੀਂ ਬਣੀ ਇਹਨਾਂ ਤੇ।
ਮੌਕੇ ਤੇ ਇੱਥੇ ਕੌਣ ਕੌਣ ਸੀ?
ਹਮਲਾ ਹੁੰਦਾ?
ਮੌਕੇ ਤੇ ਕਮਰੇ ਲੱਗੇ ਸੀ ਤੇ ਉਹ ਮੁੰਡਾ ਕਾਊਂਟਰ ਤੇ ਬੈਠਾ ਸੀ।
ਅੱਛਾ ਜੀ। ਕੀ ਨਾਮ ਉਹਦਾ?
ਅਮਰਤ।
ਉਹਦੇ ਕਿੰਨੇ ਕੁ ਸੱਟਾਂ ਲੱਗੀਆਂ?
ਪੂਰੇ 36 ਟਾਂਕੇ ਲੱਗੇ ਜੀ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਪਹਿਲੇ ਵੀ ਨਹੀਂ ਕਾਰਵਾਈ ਹੋਈ, ਇਸ ਟਾਈਮ ਵਾਲੇ ਕੋਈ ਕਾਰਵਾਈ ਨਹੀਂ ਹੋਈ ਭਾਜੀ।
ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ, ਅੱਜ ਫੇਰ ਹਮਲਾ ਹੋਇਆ। ਪਹਿਲਾਂ ਵੀ ਤੁਸੀਂ ਪੁਲਿਸ ਤੋਂ ਕਾਰਵਾਈ ਕਰਵਾਈ ਹੋਣੀ ਹੈ। ਹੁਣ ਤੱਕ ਕੋਈ, ਕੀ ਲੱਗਦਾ ਕਿ ਵਾਰ-ਵਾਰ ਤੁਹਾਡੇ ਤੇ ਹਮਲਾ ਕਿਉਂ ਹੋ ਰਿਹਾ?
ਪਤਾ ਨਹੀਂ ਭਾਜੀ ਕਿਉਂ ਹੋ ਰਿਹਾ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ, ਵੈਸੇ ਗੁੰਡਾਗਰਦੀ ਕਰਦੇ ਆ, ਡਰਾਉਣਾ ਚਾਹੁੰਦੇ, ਮਾਰਨਾ ਚਾਹੁੰਦੇ ਆ।
ਹੁਣ ਤੁਹਾਡੀ ਕੀ ਮੰਗ ਕੀ ਹੈ? ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਮੇਰਾ ਹੈਲਪ ਕੀਤੀ ਜਾਵੇ ਭਾਜੀ।
ਜੰਡਿਆਲਾ ਗੁਰੂ ਦੀ ਗੁਜਰਾਂ ਵਾਲੀ ਗਲੀ ਵਿੱਚ ਰਹਿਣ ਵਾਲੇ ਵਿਅਕਤੀ ਸ਼ੇਰ ਸਿੰਘ, ਜੋ ਕਿ ਮਿਹਨਤ ਮਜ਼ਦੂਰੀ ਸਿਲਾਈ ਮਸ਼ੀਨਾਂ ਦੀ ਰਿਪੇਅਰ ਦਾ ਕੰਮ ਕਰਦਾ ਹੈ, ਉਸ ਦੇ ਘਰ ਵਿੱਚ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਾਰਨ ਲੱਗੀ ਭਿਆਨਕ ਅੱਗ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਨੇ ਆ ਕੇ ਲੱਗੀ ਹੋਈ ਅੱਗ ਤੇ ਪਾਇਆ ਕਾਬੂ। ਮੁਹੱਲਾ ਵਾਸੀਆਂ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੀ ਸਖਤ ਮਿਹਨਤ ਕਰਕੇ ਅੱਗ ਤੇ ਪਾਇਆ ਕਾਬੂ। ਸ਼ੇਰ ਸਿੰਘ, ਜੋ ਕਿ ਮਸ਼ੀਨਾਂ ਰਿਪੇਅਰ ਕਰਨ ਦਾ ਕੰਮ ਕਰਦਾ ਹੈ, ਉਸ ਦੇ ਘਰ ਦਾ ਸਾਰਾ ਜ਼ਰੂਰੀ ਸਮਾਨ, ਨਕਦ ਪੈਸਾ, ਬੈੱਡ, ਟੀਵੀ, ਪੱਖੇ, ਫਰਿੱਜ ਤੇ ਹੋਰ ਜ਼ਰੂਰੀ ਕਾਗਜ਼ ਸੜ ਕੇ ਹੋ ਗਏ ਸਵਾਹ। ਮੁਹੱਲਾ ਵਾਸੀਆਂ ਨੇ ਕਿਹਾ ਕਿ ਇਹ ਬਹੁਤ ਗਰੀਬ ਪਰਿਵਾਰ ਹੈ, ਇਸ ਦੀ ਮਾਲੀ ਸਹਾਇਤਾ ਕੀਤੀ ਜਾਵੇ। ਜੰਡਿਆਲਾ ਗੁਰੂ ਤੋਂ ਗੁਰਪ੍ਰੀਤ ਸਿੰਘ ਦੀ।
ਮੇਰਾ ਨਾਮ ਸ਼ੇਰ ਸਿੰਘ ਜੀ।
ਤੁਹਾਡਾ ਘਰ ਹੈ ਜੀ ਆਪਣਾ?
ਹਾਂਜੀ।
ਸਰ, ਕੀ ਕਾਰਵਾਈ, ਕੀ ਕੀ ਗੱਲ ਹੋਈ ਹੈ ਜੀ ਸਰ?
ਅਸੀਂ ਗਏ 7:30 ਵਜੇ ਬਾਬੇ ਦਾ ਮੱਥਾ ਟੇਕਣ ਤੇ ਮਗਰੋਂ ਭਾਈ ਨੇ ਫੋਨ ਕੀਤਾ ਮੈਨੂੰ ਵੀ ਅੱਗ ਲੱਗੀ, LCD ਸਾਡੀ ਚੱਲਣ ਦੀ ਸੀ ਤੇ ਕਹਿੰਦੇ ਵੀ ਝਮੱਕੇ ਵੱਜੇ ਲਾਈਟ ਦੇ, ਘੜੀ ਵਧੀ ਲਾਈਟ ਕਿਤੇ, ਉਹਦੇ ਨਾਲ ਸਪਾਰਕ ਹੋ ਗਿਆ ਕੰਮ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਹਵਾ ਹੋ ਗਿਆ ਜੀ।
ਕਿੰਨਾ ਕੁ, ਮਤਲਬ ਲਗਭਗ ਕਿੰਨਾ ਕੁ ਹੋ ਗਿਆ? ਕੀ ਕੁਛ ਸੜਿਆ ਗਾ ਤੁਹਾਡਾ?
ਬੈੱਡ ਸੀ ਤੇ ਸੋਫੇ ਸੀ ਤੇ ਵਿੱਚ ਸਮਾਨ ਸੀ।
ਅੱਛਾ ਜੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੇ ਵਜੇ ਪਹੁੰਚੀਆਂ? ਪੁਲਿਸ ਪ੍ਰਸ਼ਾਸਨ ਕਿੰਨੇ ਵਜੇ ਪਹੁੰਚਿਆ?
ਇਹ ਹੁਣ ਮੈਨੂੰ ਪਤਾ ਨਹੀਂ ਕਿੰਨੇ ਕੁ ਵਜੇ ਆਏ।
ਸਿੰਘ ਜੀ, ਮੈਂ ਜਦੋਂ ਮੈਂ ਇਹਨਾਂ ਦਾ ਗੁਆਂਢੀ ਆ, ਚਾਰ ਪੰਜ ਘਰ ਦੂਰ ਆ ਜੀ।
ਸਿੰਘ ਜੀ, ਕੀ ਗੱਲ ਕੀ ਹੋਈ ਹੈ?
ਜਦੋਂ ਪਤਾ ਲੱਗਾ, ਉਸੇ ਵੇਲੇ ਆਪਾਂ ਮਾਨਯੋਗ ਡੀਐਸਪੀ ਸਾਹਿਬ ਸਰ ਰਵਿੰਦਰ ਸਿੰਘ ਜੀ ਨੂੰ ਫੋਨ ਕੀਤਾ, ਐਸਐਚਓ ਸਾਹਿਬ ਨੂੰ ਕੀਤਾ, ਫਾਇਰ ਬ੍ਰਿਗੇਡ ਨੂੰ ਕੀਤਾ, ਭਾਈ ਨੂੰ ਕੀਤਾ ਤੇ ਵਿਦਨ 10 ਮਿੰਟ ਆ ਗਏ। ਪਰ ਜਿਹੜੀ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਛੋਟੀ ਗੱਡੀ ਨਾਲ ਕਾਬੂ ਨਹੀਂ ਪਾਇਆ ਗਿਆ। ਉਸ ਤੋਂ ਬਾਅਦ ਵੱਡੀ ਫਾਇਰ ਬ੍ਰਿਗੇਡ ਮੰਗਾਈ ਗਈ। ਉਹਦੇ ਕਰਕੇ ਅਸੀਂ ਅੰਦਰ ਸਾਰਿਆਂ ਨੇ ਭੱਜ ਨੱਠ ਕਰਕੇ ਅਜੇ ਵੀ ਅੱਗ ਜਿਹੜੀ ਆ ਥੋੜੀ ਥੋੜੀ ਮੱਧਮ ਮੱਧਮ ਜਿਹੜੀ ਉਹ ਚੱਲ ਰਹੀ ਆ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਜੇ ਹਿਸਾਬ ਨਾਲ ਮੈਂ ਜੀ ਉਦੋਂ ਦਾ ਹੀ ਅੰਦਰ ਹੀ ਆ, ਮੈਂ ਜੋ ਆਪਣੇ ਹਾਲਾਤ ਨਾਲ ਵੇਖਿਆ ਜੀ, ਜੋ ਇਹਨਾਂ ਦਾ ਬੈੱਡ ਆ, ਜੋ ਇਹਨਾਂ ਦੀ ਅਲਮਾਰੀ ਆ, ਜੋ ਇਹਨਾਂ ਦੇ ਕੀਮਤੀ ਕਾਗਜ਼ਾਤ ਸੀ, ਜੋ ਮੇਰੇ ਮੁਤਾਬਕ ਆ, ਜੋ ਮੈਂ ਅੰਦਰ ਵੇਖਿਆ, ਕਿਉਂਕਿ ਮੈਂ ਅੰਦਰ ਤੱਕ ਮੈਂ ਗਿਆ, ਮੈਂ ਅਲਮਾਰੀ ਦੇ ਵਿੱਚ ਜਿੰਨੇ ਵੀ ਡਾਕੂਮੈਂਟ ਆ, ਜਿਵੇਂ ਮੈਨੂੰ ਤੁਹਾਨੂੰ ਲੱਗ ਹੀ ਰਿਹਾ ਹੋਊਗਾ ਕਿ ਮੈਂ ਅੰਦਰ ਗਿਆ, ਮੈਂ ਖਿੱਚੇ ਆ, ਪਰ ਉਹਦੇ ਵਿੱਚ ਜਿਹੜਾ ਲਗਭਗ ਸਾਰਾ ਕੁਝ ਸੜ ਕੇ ਜਿਹੜਾ ਸਵਾਹ ਚੁੱਕਿਆ ਜੀ।
ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਜੀ। ਜੋ ਗਲੀ ਗੁਆਂਢ ਆ, ਸਾਰਿਆਂ ਨੇ ਆਪਣਾ ਜੋ ਭੱਜ ਨੱਠ ਕੀਤੀ ਆ, ਮਹਿਕਮੇ ਵੱਲੋਂ ਵੀ, ਚਲੋ ਪੰਜਾਬ ਪੁਲਿਸ ਵੱਲੋਂ ਵੀ, ਫਾਇਰ ਬ੍ਰਿਗੇਡ ਵੱਲੋਂ ਵੀ। ਚਲੋ ਅੱਗ ਲੱਗ ਗਈ ਆ, ਕਿਉਂਕਿ ਉਹਦੇ ਪਿੱਛੇ ਜਿਹੜਾ ਵਾ ਹਵਾ ਦਾ ਕਿਸੇ ਕੋਈ ਉਹ ਹੈ ਨਹੀਂ ਸੀ ਕਿ ਜਿੱਥੋਂ ਕ੍ਰਾਸ ਹਵਾ ਹੋ ਸਕਦੀ। ਉਹਦੇ ਕਰਕੇ ਜਿੰਨਾ ਵੀ ਉਹ ਅੱਗ ਦਾ ਜਿੰਨਾ ਦਬਾਅ ਸੀ, ਉਹ ਸਾਰਾ ਇੱਕ ਪਾਸੇ ਸੀ। ਉਹਦੇ ਕਰਕੇ ਕਾਫੀ ਮਤਲਬ ਨੁਕਸਾਨ ਇਹਨਾਂ ਦਾ ਹੋਇਆ ਜੀ। ਮੰਗ ਪਰਿਵਾਰ ਵਾਲੇ ਦੱਸਣਗੇ ਜੀ, ਜੋ ਵੀ ਪਰਿਵਾਰ ਦੀ ਮੰਗ ਹੋਊਗੀ, ਪਰ ਜੋ ਮੇਰੇ ਦੇਖਣ ਮੁਤਾਬਕ ਅੰਦਰ ਉਦੋਂ ਦਾ ਮੈਂ ਆਪਣਾ ਜਿੰਨਾ ਕੁ ਮੇਰੇ ਹੱਡ ਪੈਰ ਕੰਮ ਕਰਦੇ ਜੀ, ਮੈਂ ਆਪਣੀ ਭੱਜ ਨੱਠ ਕੀਤੀ ਆ, ਉਹਦੇ ਮੁਤਾਬਕ ਇਹਨਾਂ ਦਾ ਨੁਕਸਾਨ ਜਿਹੜਾ ਅੰਦਰ ਕਾਫੀ।
ਅੰਮ੍ਰਿਤਸਰ ਵਿੱਚ ਅਜਨਾਲਾ ਰੋਡ ਬਾਈਪਾਸ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ 18 ਟਾਇਰਾਂ ਵਾਲੇ ਟਰਾਲੇ ਨੇ ਇੱਕ ਮੋਟਰਸਾਈਕਲ ਸਵਾਰਾਂ ਨੂੰ ਕੁਚਲ ਦਿੱਤਾ। ਹਾਦਸਾ ਇੰਨਾ ਖੌਫਨਾਕ ਸੀ ਕਿ ਮਾਂ ਪੁੱਤਰ ਸਮੇਤ ਉਹਨਾਂ ਦਾ ਦੋਸਤ ਮੌਕੇ ਤੇ ਹੀ ਜਾਨ ਗੁਆ ਬੈਠੇ। ਰਾਤ ਦੇ ਸਮੇਂ ਵਾਪਰੇ ਇਸ ਹਾਦਸੇ ਤੋਂ ਇਲਾਕੇ ਵਿੱਚ ਸਨਸਨੀ ਫੈਲ ਗਈ। ਪੁਲਿਸ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਲਾਸ਼ਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਇਸ
ਜੀ ਸਰ, ਜਿਹੜਾ ਇਹ ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਇਹ ਜੀ ਗੁਮਟਾਲਾ ਪੁਲ ਦੇ ਉੱਤੇ ਖੜ੍ਹੇ ਸੀ। ਇੱਕ 18 ਟਾਇਰੀ ਟਰਾਲਾ ਸੀਗਾ, ਉਹਦੇ ਉੱਤੇ ਗਾਡਰ ਲੱਦੇ ਪਏ ਨੇ ਜਿਹੜੇ ਆਪਾਂ ਰੇਲਾਂ ਤੇ ਵਿਛਾਉਂਦੇ। ਉਹ ਮੱਲ ਵਾਲੀ ਸਾਈਡ ਤੋਂ ਗੁਮਟਾਲੇ ਨੂੰ ਜਾ ਰਿਹਾ ਸੀ। ਉਹ ਅੱਗੋਂ ਕਿਤੇ ਕਿਸੇ ਕਾਰਨ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ, ਉਹ ਫਿਰ ਪਿੱਛੇ ਬੈਕ ਕਰ ਦਿੱਤਾ ਉਹਨੇ। ਜਦੋਂ ਉਹਨੇ ਬੈਕ ਕਰ ਦਿੱਤਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਣੇ, ਦੋ ਜੈਂਟਸ ਇੱਕ ਲੇਡੀ ਸੀ, ਉਹ ਉਹਦੇ ਪਿੱਛੇ ਪਿੱਛੇ ਜਾ ਰਹੇ ਸੀ ਤੇ ਉਹ ਟਰਾਲਾ ਜਿਹੜਾ ਵਾ ਇਹਨਾਂ ਦੇ ਤਿੰਨਾਂ ਦੇ ਉੱਤੋਂ ਦੀ ਲੰਘ ਗਿਆ। ਮੌਕੇ ਤੇ ਤਿੰਨਾਂ ਦੀ ਮੌਤ ਹੋ ਗਈ।
ਸਰ, ਇੱਕੋ ਪਰਿਵਾਰ ਦੇ ਹੈਗੇ ਸੀ?
ਇਹ ਅਸੀਂ ਸ਼ਨਾਖਤ ਕਰਦੇ ਹਾਂ ਜੀ, ਅਸੀਂ ਮੌਕੇ ਤੇ ਆਏ ਹਾਂ। ਪਰਿਵਾਰ ਦੇ ਮੈਂਬਰ ਆਉਂਦੇ ਨੇ ਤੇ ਫਿਰ ਤੁਹਾਨੂੰ ਦੱਸਦੇ ਹਾਂ।
ਸਰ, ਤਿੰਨ ਲੋਕ ਕਾਹਦੇ ਉੱਤੇ ਸਵਾਰ ਹੈਗੇ ਸੀ?
ਇਹ ਮੋਟਰਸਾਈਕਲ ਤੇ ਸਵਾਰ ਸੀ।
ਸਰ, ਕਿਹੜੀ ਜਗ੍ਹਾ ਉੱਤੇ ਰਹਿਣ ਵਾਲੇ, ਕੁਝ ਪਤਾ ਲੱਗਾ?
ਅਜੇ ਕੋਈ ਨਹੀਂ ਪਤਾ ਜੀ, ਅਜੇ ਆਉਂਦੇ ਵਾਰਸ ਨੇ ਪਤਾ।
ਸਰ, ਡਰਾਈਵਰ?
ਡਰਾਈਵਰ ਸਾਡੇ ਕੋਲ ਹੈ ਕਬਜ਼ੇ 'ਚ, ਅਸੀਂ ਕਾਬੂ ਕਰ ਲਿਆ ਡਰਾਈਵਰ।
ਸਰ, ਉਹਦੇ ਵੱਲੋਂ ਕੁਝ ਕਿਹਾ ਗਿਆ ਡਰਾਈਵਰ?
ਨਹੀਂ ਜੀ, ਅਜੇ ਕੁਝ ਨਹੀਂ ਕਿਹਾ ਗਿਆ, ਉਹਨੂੰ ਲੈ ਲਿਆ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਸਖਤ ਕਾਰਵਾਈ ਕੀਤੀ ਜਾਏਗੀ, ਡਰਾਈਵਰ ਦੀ ਗਲਤੀ ਹੈ, ਜੋ ਗਲਤੀ ਡਰਾਈਵਰ ਨੇ ਕੀਤੀ ਉਹਦੀ ਸਖਤ ਉਹਨੂੰ ਭੁਗਤਣੀ ਪਊਗੀ, ਸਖਤ ਕਾਰਵਾਈ ਕੀਤੀ ਜਾਏਗੀ।
ਕੋਈ ਸ਼ਰਾਬ ਵਗੈਰਾ ਵੀ ਸਰ, ਡਰਿੰਕ ਵਗੈਰਾ ਵੀ?
ਨਹੀਂ ਜੀ, ਉਹਦੇ ਮੌਕੇ ਤੇ ਲੈ ਕੇ ਗਏ, ਉਹ ਚੈੱਕ ਕਰਾ ਲਾਂਗੇ ਡਾਕਟਰ ਸਾਹਿਬ।
ਸਰ, ਇਹ ਮਾਲ ਕਿੱਥੋਂ ਲੋਡ ਕਰਕੇ ਲਿਆ ਰਿਹਾ ਸੀ?
ਇਹ ਵੀ ਤਫਤੀਸ਼ ਦਾ ਵਿਸ਼ਾ ਜੀ, ਅਸੀਂ ਇਹਦੇ ਪੁੱਛਗਿੱਛ ਨਹੀਂ ਪੂਰੀ ਕੀਤੀ, ਪਹਿਲਾਂ ਡੈੱਡ ਬੋਡੀਆਂ ਸਾਡੀਆਂ ਨੇ, ਇਹਨੂੰ ਪਹਿਲਾਂ ਸਾਂਭ ਲਈਏ, ਬਾਅਦ ਚ ਦੱਸਾਂਗੇ।
ਠੀਕ ਹੈ। ਕਿੰਨੀ ਕੁ ਵੱਡੀ ਘਟਨਾ ਵਾਪਰੀ?
ਬਹੁਤ ਵੱਡੀ ਦੁਰਘਟਨਾ ਹੈ, ਬਹੁਤ ਵੱਡੀ ਹੈ। ਮੈਂ ਇੱਥੋਂ ਆ ਰਿਹਾ ਸੀਗਾ ਤੇ ਮੈਨੂੰ ਪਤਾ ਲੱਗਾ ਲੋਕੀ ਇਕੱਠੇ ਹੋਏ ਦੇ ਨੇ ਔਰ ਉਤਰ ਕੇ ਦੇਖਿਆ ਇਹਦਾ ਤਿੰਨ ਜਣਿਆਂ ਦੀ ਜਿਹੜੀ ਹੈ, ਦੋ ਲੜਕੇ ਨੇ ਕੋਈ ਕਹਿ ਰਹੇ ਨੇ, ਇੱਕ ਸ਼ਾਇਦ ਰਾਮਤੀਰਥ ਰੋਡ ਦਾ ਹੈ, ਇੱਕ ਸ਼ਾਇਦ ਕੋਈ ਬਟਾਲਾ ਰੋਡ ਦਾ ਹੈ ਔਰ ਨਾਲ ਇੱਕ ਦੀ ਮਦਰ ਹੈ।
ਹੋਰ ਤਾਂ ਕਰਦੇ ਭਾਵੇਂ।
ਤਿੰਨ ਜਣਿਆਂ ਦੀ ਜਿਹੜੀ ਹੈ ਡੈਥ ਹੋ ਗਈ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਟਰਾਲਾ ਜਿਹੜਾ ਸਾਈਡ 'ਚ ਚੱਲ ਗਿਆ ਹੋਇਆ ਵਾ, ਕੀ ਟਾਇਰ ਪਾਟਾ ਸੀ ਜਾਂ ਦਾਰੂ ਦੂਰੂ ਪੀਤੀ ਡਰਾਈਵਰ ਨੇ?
ਪੁਲਿਸ ਆਪਣੀ ਤਹਿਕੀਕਾਤ ਕਰ ਰਹੀ ਹੈ। ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਸਾਈਡ ਤੇ ਆ ਗਈ।
ਠੀਕ ਹੈ।
ਜੋ ਲੋਕ ਪਬਲਿਕ ਦੱਸ ਰਹੀ ਹੈ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯਕਦਮ ਹੀ ਬੈਕ ਹੋ ਗਿਆ।
ਕੀ ਲੱਗਦਾ ਵੀ ਹੈਵੀ ਲੋਡ ਹੋਣ ਕਰਕੇ ਚੜ੍ਹਿਆ ਨਹੀਂ ਪੁਲ ਤੇ?
ਹੁਣ ਇਹ ਤਾਂ ਪੁਲਿਸ ਜਿਹੜੀ ਹੈ ਆਪਣਾ ਟੈਕਨੀਕਲੀ ਤਹਿਕੀਕਾਤ ਕਰਕੇ ਦੱਸੇਗੀ।
ਮੈਂ ਤੇ ਪਿੱਛੇ ਆ ਰਿਹਾ ਸੀ, ਦੇਖਿਆ ਕਿ ਜੇ ਕੋਈ ਇੰਜਰਡ ਹੈ ਤੇ ਉਹਨੂੰ ਨਾਲ ਲੈ ਕੇ ਉਠਾ ਕੇ ਤੇ ਹਸਪੀਟਲ ਐਡਮਿਟ ਕਰਾਈਏ, ਬਟ ਇਹ ਬੜੀ ਵੱਡੀ ਦੁਰਘਟਨਾ ਹੋ ਗਈ ਹੈ, ਤਿੰਨਾਂ ਦੀ ਜਿਹੜੀ ਡੈਥ ਹੋ
ਸਰ, ਇੱਕੋ ਪਰਿਵਾਰ ਦੇ ਹੈਗੇ ਸੀ ਤਿੰਨੋਂ?
ਜੋ ਪਤਾ ਲੱਗ ਰਿਹਾ ਕਿ ਦੋ ਦੋਸਤ ਸੀਗੇ, ਇੱਕ ਦੋਸਤ ਦੀ ਮਦਰ ਹੈ।
ਠੀਕ ਹੈ, ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ?
ਹਾਂ, ਕਿਤੇ ਜਾ ਰਹੇ ਸੀਗੇ, ਸ਼ਾਇਦ ਕਿਤੇ ਫੰਕਸ਼ਨ ਤੇ ਜਾ।
ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੋਟ ਚੋਰ ਗੱਦੀ ਛੋੜ ਦਸਤਕ ਤਹਿਤ ਦੁਕਾਨਾਂ ਤੇ ਜਾ ਕੇ ਲੋਕਾਂ ਨੂੰ ਕੀਤਾ ਜਾਗਰੂਕ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਬਕਾ ਵਿਧਾਇਕ ਅਤੇ ਸਾਬਕਾ ਪੰਜਾਬ ਵਿਧਾਨ ਸਭਾ ਸਪੀਕਰ ਰਾਣਾ ਕੇਪੀ ਸਿੰਘ ਵੀ ਉਹਨਾਂ ਦੇ ਨਾਲ ਮੌਜੂਦ ਸਨ।
ਅਨੰਦਪੁਰ ਸਾਹਿਬ ਆਉਣ ਦਾ ਮਕਸਦ ਹੈਗਾ ਕਿਉਂਕਿ ਰਾਣਾ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਵੋਟ ਚੋਰ ਗੱਦੀ ਛੋੜ ਦਸਤਖਤ ਅਭਿਆਨ ਜਿਹੜੀ ਪੰਜਾਬ ਦੇ ਵਿੱਚ ਭੂਪੇਸ਼ ਬਘੇਲ ਜੀ ਨੇ ਪਹਿਲੀ ਤਰੀਕ ਨੂੰ ਸ਼ੁਰੂਆਤ ਕੀਤੀ ਹੈ, ਉਹਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਪਿੰਡ-ਪਿੰਡ, ਬੂਥ-ਬੂਥ ਤੇ ਇਸ ਅਭਿਆਨ ਨੂੰ ਲੈ ਕੇ ਜਾਣਾ ਹੈ ਔਰ ਲੋਕਾਂ ਨੂੰ ਵੋਟ ਚੋਰੀ ਦੇ ਬਾਰੇ ਦੱਸ ਕੇ ਕਿ ਕਿਸ ਪ੍ਰਕਾਰ ਬੀਜੇਪੀ ਨੇ ਵੋਟਾਂ ਚੋਰੀ ਕਰਕੇ ਦੇਸ਼ ਦੇ ਅੰਦਰ ਰਾਜ ਬਣਾਇਆ, ਸਰਕਾਰਾਂ ਬਣਾਈਆਂ, ਜਿਹਦਾ ਪਰਦਾਫਾਸ਼ ਸਾਡੇ ਰਾਹੁਲ ਗਾਂਧੀ ਜੀ ਨੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਤਹਿਤ ਆਪਣੀ ਪ੍ਰੈਸ ਕਾਨਫਰੰਸ ਦਿੱਤਾ।
ਨੰਗਲ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ, ਸਕੂਲ ਸਿੱਖਿਆ ਤੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਪੰਜਾਬ ਨੇ ਆਪਣੇ ਹਲਕੇ ਵਿੱਚ ਚੱਲ ਰਹੀ ਵਿਕਾਸ ਦੀ ਲਹਿਰ ਨੂੰ ਹੋਰ ਗਤੀ ਦਿੰਦੇ ਹੋਏ ਅੱਜ 22.77 ਕਰੋੜ ਦੀ ਲਾਗਤ ਨਾਲ ਸਤਲੁਜ ਦਰਿਆ ਉੱਤੇ ਕਲਿੱਤਰਾ ਵਿਖੇ ਪੁਲ ਦਾ ਨੀਂਹ ਪੱਥਰ ਰੱਖਿਆ ਅਤੇ 7 ਅਕਤੂਬਰ ਨੂੰ ਵਾਲਮੀਕੀ ਜਯੰਤੀ ਮੌਕੇ ਪਲਾਸੀ ਵਿੱਚ 11.23 ਕਰੋੜ ਰੁਪਏ ਦੀ ਲਾਗਤ ਨਾਲ ਇੱਕ ਹੋਰ ਪੁਲ ਪਾਇਆ ਜਾਵੇਗਾ। ਇਨ੍ਹਾਂ ਪੁਲਾਂ ਨੂੰ ਜੋੜਨ ਲਈ 18 ਫੁੱਟ ਚੌੜੀਆਂ 11 ਕਿਲੋਮੀਟਰ ਸੜਕਾਂ ਦੇ ਨਿਰਮਾਣ ਉੱਤੇ 13 ਕਰੋੜ ਰੁਪਏ ਖਰਚ ਹੋਣਗੇ।
ਪੱਟੀ ਤੋਂ ਸਰਪੰਚ ਸ਼ਾਹ ਜੀ ਆਜੋ, ਚਾਰ ਵਾਰੀ ਨਾਮ ਲਿਆ, ਨਾਲ ਦੇ ਸਾਥੀ ਨੂੰ ਦਿੱਤਾ ਜਾ ਰਿਹਾ।
ਅੱਜ ਅਨੰਦਪੁਰ ਸਾਹਿਬ ਹਲਕੇ ਦੀ ਦਹਾਕਿਆਂ ਲੰਬੀ ਇੱਕ ਹੋਰ ਜਿਹੜੀ ਮੰਗ ਹੈ, ਇੱਕ ਬ੍ਰਿਜ ਜਿਹੜਾ ਹੈ ਜੋ ਲਗਭਗ 20 ਕਰੋੜ ਦੀ ਲਾਗਤ ਦੇ ਨਾਲ ਸਤਲੁਜ ਦਰਿਆ ਦੇ ਉੱਤੇ ਕਲਿੱਤਰਾਂ ਤੋਂ ਲੈ ਕੇ ਜਿਹੜਾ ਹੈ ਬੇਲਾ ਧਿਆਨੀ ਪਿੰਡ ਤੱਕ ਹੈ ਜਿਹੜਾ ਉਹ ਬਣਨਾ ਹੈ। ਉਸ ਦਾ ਜਿਹੜਾ ਹੈ ਅੱਜ, ਸੌਰੀ, ਨੀਂਹ ਪੱਥਰ ਰੱਖਿਆ ਗਿਆ ਜੀ। ਸਾਢੇ 20 ਕਰੋੜ ਦੀ ਲਾਗਤ ਦੇ ਨਾਲ ਇਹ ਬ੍ਰਿਜ ਹੈ ਤੇ ਇਸ ਦੇ ਵਿੱਚ 333 ਮੀਟਰ ਲੰਬਾ ਤੇ 10 ਮੀਟਰ ਵਾਈਡ ਇਹ ਪੁਲ ਹੋਊਗਾ ਤੇ ਨਾਲ ਹੀ ਇਸ ਦੀ ਜਿੰਨੀਆਂ ਅਪਰੋਚ ਸੜਕਾਂ ਨੇ ਉਹਨਾਂ ਨੂੰ 18 ਫੁੱਟ ਕੀਤਾ ਜਾ ਰਿਹਾ। 11 ਕਰੋੜ ਰੁਪਇਆ ਵੱਖਰਾ ਉਹਨਾਂ ਤੇ ਲੱਗਣਾ। ਤਾਂ ਕੁੱਲ ਜਿਹੜਾ ਪ੍ਰੋਜੈਕਟ ਹੈ ਇਹ ਲਗਭਗ ਜਿਹੜਾ ਹੈ ਤੇ 32-33 ਕਰੋੜ ਰੁਪਏ ਦਾ ਬਣਦਾ। ਇਹਦੇ ਨਾਲ ਸਾਡੇ ਇਲਾਕੇ ਦੇ ਜਿਵੇਂ ਅਸੀਂ ਪਰਸੋਂ ਇੱਕ ਪੁਲ ਦਾ ਕੰਮ ਸ਼ੁਰੂ ਕੀਤਾ, ਇੱਕ ਬਿਲਕੁਲ ਨਵਾਂ ਰੂਟ ਇਲਾਕੇ ਨੂੰ ਮਿਲ ਜਾਊਗਾ, ਜਿਸ ਦੇ ਨਾਲ ਘੱਟੋ ਘੱਟ 50 ਤੋਂ ਵੱਧ ਪਿੰਡਾਂ ਨੂੰ ਜਿਹੜਾ ਹੈ ਉਹ ਫਾਇਦਾ ਹੋਊਗਾ। ਇਸ ਦੇ ਨਾਲ ਹੀ ਆਪ ਸਭ ਨੂੰ ਇਹ ਵੀ ਸੂਚਨਾ ਦਿੱਤੀ ਜਾਂਦੀ ਹੈ ਕਿ ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆ ਰਹੇ ਹੈ ਤੇ ਅਨੰਦਪੁਰ ਸਾਹਿਬ ਵਿਖੇ ਆ ਕੇ ਉਹ ਇੱਕ ਤਾਂ ਜੀ ਜਿਹੜਾ ਸਾਡਾ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਹੈ, ਉਹ ਲੋਕ ਅਰਪਣ ਕਰਨਗੇ। 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਜਿਹੜੀ 350 ਸਾਲਾ ਸ਼ਹਾਦਤ ਜਿਹੜੀ ਸ਼ਤਾਬਦੀ ਆ ਰਹੀ ਹੈ, ਉਸ ਨੂੰ ਸੰਬੰਧ ਵਿੱਚ ਰੱਖਦੇ ਹੋਏ ਭਾਈ ਜੈਤਾ ਜੀ ਦਾ ਬਹੁਤ ਵੱਡਾ ਇਤਿਹਾਸ ਹੈ ਤੇ ਉਹ ਮੈਮੋਰੀਅਲ ਕੱਲ ਲੋਕ ਅਰਪਣ ਕੀਤਾ ਜਾ ਰਿਹਾ। ਤੇ ਇੱਕ ਜੋ ਸਾਡੇ ਸਾਰਿਆਂ ਦਾ ਸੁਪਨਾ ਸੀ ਤੇ ਇਲਾਕੇ ਦੀ ਮੰਗ ਸੀ ਕਿ ਜਿਵੇਂ ਦੀ ਹੈਰੀਟੇਜ ਸਟਰੀਟ ਅੰਮ੍ਰਿਤਸਰ ਦਰਬਾਰ ਸਾਹਿਬ ਬਣੀ ਹੈ, ਐਦਾਂ ਦਾ ਹੈਰੀਟੇਜ ਸਟਰੀਟ ਅਨੰਦਪੁਰ ਸਾਹਿਬ ਵਿਖੇ ਬਣੇ। ਉਹਦਾ ਫਸਟ ਫੇਜ਼ 25 ਕਰੋੜ ਰੁਪਏ ਦਾ ਜਿਹੜਾ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੀਂਹ ਪੱਥਰ ਰੱਖਣਗੇ ਤੇ ਉਹਦਾ ਕੰਮ ਸ਼ੁਰੂ ਹੋਊਗਾ। ਤੇ ਤੀਜਾ, ਕਿਉਂਕਿ 5 ਸਤੰਬਰ ਨੂੰ ਜਿਹੜਾ ਹੈ ਪੰਜਾਬ ਹੜ੍ਹਾਂ ਦੀ ਮਾਰ, ਬਹੁਤ ਭਿਆਨਕ ਮਾਰ ਹੇਠ ਸੀਗਾ, ਤਾਂ ਅਸੀਂ ਜਿਹੜਾ ਅਧਿਆਪਕ ਦਿਵਸ ਹੈ ਉਹ ਨਹੀਂ ਮਨਾ ਸਕੇ। ਤਾਂ ਕੱਲ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ 5 ਅਕਤੂਬਰ ਨੂੰ ਕੱਲ ਜਿਹੜਾ ਅਸੀਂ ਉਹ ਟੀਚਰਸ ਜਿਹੜਾ ਡੇ ਹੈ ਉਹ ਉੱਥੇ ਸੈਲੀਬ੍ਰੇਟ ਕਰਾਂਗੇ ਤੇ ਜਿਹੜਾ ਸਾਡਾ ਰਾਜ ਪੱਧਰੀ ਸਮਾਗਮ ਹੁੰਦਾ ਹੈ ਉਹ ਕੱਲ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਵਿਖੇ ਹੋਊਗਾ। ਇਹ ਤਿੰਨੋਂ ਪ੍ਰੋਜੈਕਟ ਜਿਹੜੇ ਆ, ਤਿੰਨੋਂ ਫੰਕਸ਼ਨ ਜਿਹੜੇ ਆ ਸਾਡੇ ਇਲਾਕੇ ਲਈ ਹੋਰ ਸ਼ਾਨ ਵਧਾਉਣਗੇ ਤੇ ਹੈਰੀਟੇਜ ਸਟਰੀਟ ਇੱਕ ਬਹੁਤ ਲੰਬੀ ਮੰਗ ਸੀ, ਇਸ ਦੇ ਸਾਰੀ ਸੰਗਤ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ।
ਤਰਨਤਾਰਨ ਹਲਕਾ ਪੱਟੀ ਦੇ ਸਭਰਾ ਤੋਂ ਮਜਬੂਰ ਮਾਂ ਨੇ ਆਪਣੇ ਬੱਚੇ ਦੇ ਇਲਾਜ ਲਈ ਲਾਈ ਮਦਦ ਦੀ ਗੁਹਾਰ। ਉਹਨਾਂ ਨੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ। ਤਰਨਤਾਰਨ ਤੋਂ ਗੁਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਕੀ ਮਾਤਾ ਤੁਹਾਡਾ?
ਸਤਨਾਮ ਕੌਰ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਸਭਰਾ।
ਤੇ ਆ ਮੰਜੇ ਤੇ ਪਿਆ ਵੀਰ, ਇਹ ਕੀ ਲੱਗਦੇ ਤੁਹਾਡੇ?
ਇਹ ਬੱਚਾ ਮੇਰਾ।
ਅੱਛਾ, ਕੀ ਨਾਂ ਇਹਦਾ?
ਸੁਖਪ੍ਰੀਤ ਸਿੰਘ।
ਕੀ ਗੱਲ ਹੋਈ ਇਹਨੂੰ ਜਿਹੜਾ?
ਇਹਨੂੰ ਕੈਂਸਰ ਦਾ ਦੇ ਲੀਵਰ ਚ।
ਲੀਵਰ ਚ ਕੈਂਸਰ ਆ?
ਹਾਂਜੀ।
ਕਿੰਨੇ ਕੁ ਚਿਰ ਤੋਂ ਇਹ ਮੰਜੇ ਤੇ ਪਿਆ?
ਇਹਨੂੰ ਸਾਲ ਹੀ ਹੋ ਚੱਲਿਆ।
ਹਾਂਜੀ।
ਏਦਾਂ ਪਏ ਨੂੰ।
ਕੀ ਕੰਮ ਕੀ ਕਰਦੇ ਸੀ ਇਹ?
ਕੰਮ ਵੈਨ ਸਕੂਲ ਵਾਲੀ ਚਲਾਉਂਦਾ ਸੀ।
ਇਹ ਸਕੂਲ ਵਾਲੀ ਵੈਨ ਚਲਾਉਂਦਾ ਹੈ।
ਹਾਂ।
ਤੇ ਕਿੰਨੀ ਕੁ ਤਨਖਾਹ ਇਹਨੂੰ ਮਿਲਦੀ?
ਤਨਖਾਹ 7000, ਛੇ ਜਾਂ ਸੱਤ ਇੰਨੀ ਗਿਆ।
ਹਾਂਜੀ। ਤੇ ਘਰ ਦਾ ਗੁਜ਼ਾਰਾ ਫਿਰ ਉਸੇ ਤੇ ਚੱਲਦਾ ਹੈ?
ਉਸੇ ਤੇ ਇਸ ਤਰ੍ਹਾਂ ਹੀ ਵਿੱਚੇ ਦਵਾ ਦਾਰੂ ਵਿੱਚੇ ਹੀ ਮਾੜਾ ਮੋਟਾ। ਤੇ ਜਦੋਂ ਹੁੰਦੇ ਆ ਲੈ ਆਈਦੇ ਆ।
ਹਾਂਜੀ।
ਤੇ ਫਿਰ ਏਦਾਂ ਹੀ ਗੁਜ਼ਾਰਾ ਮਾੜਾ ਮੋਟਾ ਹੀ।
ਤੇ ਹੁਣ ਪੁੱਤ ਜਿਹੜਾ ਉਹ ਮੰਜੇ ਤੇ ਪਿਆ ਤੇ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਕਿ ਇੱਕ ਮਾਂ ਵਾਸਤੇ ਕਿ ਪੁੱਤ ਜਿਸ ਤਰ੍ਹਾਂ ਮੰਜੇ ਤੇ ਪਿਆ ਆ?
ਮੁਸ਼ਕਲਾਂ ਤਾਂ ਹੁੰਦੀਆਂ ਹੀ ਆ।
ਹਾਂਜੀ।
ਮੁਸ਼ਕਲਾਂ ਆਉਂਦੀਆਂ, ਕਦੀ ਖਾ ਲਈ, ਕਦੀ ਨਾ ਖਾ ਲਈ।
ਹਾਂਜੀ।
ਤੇ ਇਹੋ ਵੀ ਮਦਦ ਕੌਣ ਕਰਦਾ, ਭੈਣ ਭਰਾ ਕੌਣ ਬਣਦਾ ਅੱਜ ਕੱਲ੍ਹ?
ਕੋਈ ਰਿਸ਼ਤੇਦਾਰ ਜਾਂ ਪਿੰਡ ਵਾਸੀ, ਕੋਈ ਮੋਹਤਬਾਰ ਪਿੰਡ ਦਾ, ਕੋਈ ਹੋਰ ਦਾਨੀ ਵੀਰ, ਕਿਸੇ ਨੇ ਮਦਦ ਕੀਤੀ ਤੁਹਾਡੀ ਕੋਈ?
ਕੋਈ ਨਹੀਂ ਬਣਦਾ। ਕਿਸੇ ਨੇ ਨਹੀਂ ਕੀਤੀ।
ਕਿਹਾ ਤੁਸੀਂ ਵੈਸੇ?
ਹਾਂ, ਅਗਲੇ ਕਮਾਉਣੋਂ ਹੀ ਛੱਡ ਦਿੰਦੇ ਆ।
ਹਾਂਜੀ।
ਮਦਦ ਕਰਨੀ ਛੱਡਿਆ, ਅਗਲੇ ਕਮਾਉਣੋਂ ਹੀ ਛੱਡ ਦਿੰਦੇ ਆ।
ਹਾਂਜੀ।
ਹਾਂਜੀ।
ਤਾਂ ਮਨ ਦੇ ਵਿੱਚ ਹੁਣ ਕਿੰਨਾ ਕੁ ਦਰਦ ਆ ਕਿ ਪੁੱਤ ਵਾਸਤੇ ਕਿ ਜੇ
ਦਰਦ ਤਾਂ ਹੁੰਦਾ ਹੀ ਆ, ਮੈਂ ਤੇ ਇਹੋ ਆਨੀ ਆ ਵੀ ਇਹਦੇ ਤੋਂ ਬਿਨਾਂ ਮੇਰਾ ਕੋਈ ਵੀ ਸਹਾਰਾ ਨਹੀਂ ਹੈ। ਦੂਜੇ ਤੁਹਾਨੂੰ ਪਤਾ ਆਪੋ ਆਪਣੇ
ਹਾਂਜੀ।
ਵੀ ਦੂਜੇ ਤਾਂ ਆਪੋ ਆਪਣੇ ਵੱਖਰੇ ਆ।
ਅੱਛਾ ਜੀ।
ਤੇ ਇਹੋ ਹੀ ਮੇਰਾ ਖਾਣ ਪੀਣ ਨੂੰ ਦੇਣਾ ਇਹਨੇ।
ਤਾਂ ਮਨ ਦੇ ਵਿੱਚ ਦਰਦ ਤੇ ਹੋਊਗਾ ਕਿ ਇੱਕ ਪੁੱਤ ਜਿਹੜਾ ਕਮਾਉਣ ਵਾਲਾ ਉਹ ਮੰਜੇ ਤੇ ਪਿਆ ਤੇ ਮਾਤਾ ਜਿਹੜੀ ਉਹ।
ਤੇ ਹਾਂ, ਆਹੋ, ਤੇ ਮੈਂ ਵੀ ਪਈ ਰਹਿੰਦੀ ਹਾਂ ਇਸ ਤਰ੍ਹਾਂ ਹੀ, ਮਾੜਾ ਮੋਟਾ ਤੁਰੇ ਫਿਰੀਦਾ ਤੇ ਰੋਟੀ ਪਕਾ ਲਈ, ਚਾਹ ਬਣਾ ਲਈ, ਚੱਲ ਇੰਨਾ ਕੁ ਹੀ ਹੁੰਦਾ ਵਾ।
ਹਾਂਜੀ। ਹਾਂਜੀ। ਤੇ ਕਿਸੇ ਰਿਸ਼ਤੇਦਾਰ ਨੇ ਨਹੀਂ ਕੋਈ ਬਾਂਹ ਫੜੀ ਡਾਂ?
ਨਾ, ਕੋਈ ਵੀ ਨੀ ਮਦਦ ਕਰਦਾ, ਕੋਈ ਪਤਾ ਲੈਣ ਵੀ ਨਹੀਂ ਆਉਂਦਾ ਜਦੋਂ ਦਾ ਪਤਾ ਵੀ ਜ਼ਿਆਦਾ ਬਿਮਾਰ ਹੈ।
ਹੂੰ। ਕਿੰਨਾ ਕੁ ਡਾਕਟਰਾਂ ਨੇ ਖਰਚਾ ਦੱਸਿਆ?
ਹਾਂਜੀ, ਖਰਚਾ 1.5 ਕੁ ਲੱਖ ਦੱਸਦੇ ਆ।
ਹਾਂਜੀ।
ਤੇ ਦਵਾਈ ਦਾਰੂ ਪਾ ਕੇ।
ਤੇ ਹੁਣ
ਵੇਖੋ।
ਜਿਹੜੇ ਤੁਹਾਡੀ ਆ ਵੀਡੀਓ ਵੇਖਣ ਦੇ ਹੁਣ ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਭਲਾ ਮਦਦ ਸਾਡੀ ਕੀਤੀ ਜਾਵੇ, ਮੇਰਾ ਬੱਚਾ ਬਚੇ, ਅਰਮਾਨ ਆ ਜੇ। ਕਿ ਮੇਰੀ ਬੇਨਤੀ ਆ ਕਿ ਮੇਰੇ ਬੱਚੇ ਦੀ ਮਦਦ ਕੀਤੀ ਜਾਵੇ, ਬਚਾਇਆ ਜਾਵੇ, ਜਾਨ ਬਚੇ ਉਹਦੀ। ਤੇ ਮੰਮੀ 4 ਸਾਲ ਕੱਢ ਜਾ।
ਤੇ ਤੁਹਾਡਾ ਪਤੀ ਨਹੀਂ ਹੈਗਾ?
ਨਹੀਂ, ਪਤਾ ਹੀ ਨਹੀਂ ਹੈਗਾ।
ਪਤੀ ਦੀ ਕਦੋਂ ਦੀ ਮੌਤ ਹੋਈ?
ਉਹਨੂੰ ਤਾਂ ਕਿੰਨਾ ਚਿਰ ਹੋ ਗਿਆ, 6-7 ਸਾਲ ਹੀ ਹੋ ਗਏ ਆ ਮੁੱਕੇ ਨੂੰ।
ਹਾਂਜੀ।
ਹਾਂਜੀ। ਬਾਰ ਬਾਰ ਬੇਨਤੀ ਕਰਦੀ ਆ ਕਿ ਮੇਰੇ ਪੁੱਤ ਦੀ ਜਾਨ ਬਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਵੀਰ ਜੀ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਮਸਲਾ ਹੈ, ਕੀ ਗੱਲ ਹੋਈ
ਮਸਲਾ ਵੀ ਜੀ, ਮੈਂ ਨਾ ਚਲਾਉਣਾ ਵੈਨ ਇਹਨਾਂ ਦੇ ਸਰ ਉਹਨਾਂ ਦੇ, ਗੁਰਜੋਤ ਹੋਣਾਂ ਦੇ ਸਕੂਲੇ।
ਹਾਂਜੀ।
ਤੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ ਤੇ ਮੁੜ ਕੇ ਮੈਂ ਹੌਸਪੀਟਲ ਗਿਆ ਹਾਂ ਮੈਂ ਅੰਮ੍ਰਿਤਸਰ।
ਹਾਂਜੀ।
ਉੱਥੇ ਮੇਰੇ ਚੈੱਕਅਪ ਚੁੱਕਅਪ ਵਾਹਵਾ ਹੋਏ ਤੇ ਮੁੜ ਕੇ ਮਤਲਬ ਉਹਨਾਂ ਮਤਲਬ ਜ਼ਿਆਦਾ ਪ੍ਰੋਬਲਮ ਦੱਸਤੀ, ਉਹਨਾਂ PGI refer ਕਰਤਾ।
ਜੀ।
PGI ਮੈਂ ਜਾਂਦਾ ਰਿਹਾ, ਚਲੋ ਜਿੰਨਾ ਕੁ ਖਰਚਾ ਸੀ ਫੜ ਤੜ ਕੇ ਇੱਧਰੋਂ ਉੱਧਰੋਂ ਕਰਕੇ ਜਾਂਦਾ ਰਿਹਾ ਹਿੰਮਤ ਕਰਕੇ।
ਹੂੰ।
ਵੀ ਕੰਮ ਜ਼ਿਆਦਾ ਵਿਗੜ ਗਿਆ, ਰੋਟੀ ਪਾਣੀ ਛੁੱਟ ਗਿਆ।
ਹਾਂਜੀ।
ਤੇ ਮੁੜ ਕੇ ਉਹਨਾਂ ਵੀ ਚਲੋ 2 ਮਹੀਨੇ ਮੈਨੂੰ ਲਾਏ ਵੀ ਐਵੇਂ ਦਵਾਈ ਨਹੀਂ ਦਿੱਤੀ, ਟੈਸਟ ਟੂਸਟ ਕੀਤੇ ਸਾਰੇ।
ਹਾਂਜੀ।
ਫਿਰ ਉਹਨਾਂ ਅਖੀਰੀ ਦੱਸਿਆ ਵੀ ਤੇਰੇ ਲੀਵਰ 'ਚ ਕੈਂਸਰ ਆ।
ਹਾਂਜੀ।
ਇਹਦਾ ਮਤਲਬ ਆਪਰੇਸ਼ਨ ਹੋਊਗਾ ਤੇ ਥੈਰੇਪੀ ਕੀਤੀ ਜਾਊਗੀ, ਇੱਦਾਂ ਕਰਕੇ ਫਿਰ ਸਹੀ ਹੋਊਗਾ।
ਹੂੰ। ਹਾਂਜੀ।
ਤੇ ਖਰਚਾ ਉਹਨਾਂ ਲੱਖ ਪਲੱਸ ਦੱਸਿਆ ਵੀ 1.5 ਲੱਖ ਆਊਗਾ। ਬਾਕੀ ਤੁਹਾਨੂੰ ਪਤਾ ਜਾਣ ਦਾ ਆਉਣ ਦਾ ਕਿਰਾਇਆ ਵੀ ਆ, ਬੱਸਾਂ ਦਾ ਵੀ ਆ।
ਹੂੰ।
ਤੇ 6-7 ਹਜ਼ਾਰ ਰੁਪਈਆ ਮੇਰੀ ਤਨਖਾਹ ਵਾ।
ਹਾਂਜੀ।
ਉਹ 'ਤੇ ਗੁਜ਼ਾਰਾ ਕਰਨਾ ਅੱਜ ਕੱਲ੍ਹ ਤੁਹਾਨੂੰ ਪਤਾ ਕਿੱਡਾ ਔਖਾ।
ਹੂੰ।
6-7 ਹਜ਼ਾਰ ਰੁਪਈਆ ਕੀ ਚੀਜ਼ ਅੱਜ ਕੱਲ੍ਹ ਦੇ ਸਮੇਂ 'ਚ।
ਹਾਂਜੀ।
ਤੇ ਬਾਕੀ ਚਲੋ ਆਪਾਂ ਕੋਈ ਝੂਠ ਨਹੀਂ ਗਾ, ਰਿਪੋਰਟਾਂ ਪਈਆਂ ਵਾ ਸਾਰੀਆਂ, ਆਵੇ ਦਵਾਈ ਪਈ ਆ, ਸਭ ਕੁਛ ਆ, 3-3 ਹਜ਼ਾਰ ਰੁਪਈਏ ਦੀ ਦਵਾਈ ਆ।
ਤਰਨਤਾਰਨ ਦੇ ਵਿੱਚ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਚਲਾਏ ਜਾ ਰਹੇ ਨਿਸ਼ਾਨ ਸਿੱਖੀ ਐਨਡੀਏ ਵਿੰਗ ਖਡੂਰ ਸਾਹਿਬ ਦੇ 24 ਵਿਦਿਆਰਥੀਆਂ ਨੇ ਨੈਸ਼ਨਲ ਡਿਫੈਂਸ ਅਕੈਡਮੀ ਦੀ ਲਿਖਤੀ ਪ੍ਰੀਖਿਆ ਪਾਸ ਕੀਤੀ, ਜੋ ਕਿ ਯੂਪੀਐਸਸੀ ਦੁਆਰਾ ਆਯੋਜਿਤ ਕੀਤੀ ਜਾਂਦੀ ਹੈ। ਇਹ ਸਾਰੇ ਵਿਦਿਆਰਥੀ ਹੁਣ ਐਸਐਸਬੀ ਦੀ ਇੰਟਰਵਿਊ ਲਈ ਜਾਣਗੇ, ਜੋ ਕਿ ਚੋਣ ਲਈ ਅਗਲਾ ਕਦਮ ਹੈ। ਇਹ ਨਿਸ਼ਾਨ ਸਿੱਖੀ ਸੰਸਥਾ, ਸਮੂਹ ਸਟਾਫ ਅਤੇ ਵਿਦਿਆਰਥੀਆਂ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਕਿਉਂਕਿ ਇਹ ਮੁਕਾਬਲਾ ਬਹੁਤ ਸਖਤ ਹੁੰਦਾ ਹੈ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਏਕਨੂਰ ਸਿੰਘ ਹੈ ਜੀ।
ਕਿੱਥੋਂ ਬਿਲੋਂਗ ਕਰਦੇ?
ਮੈਂ ਬਾਬਾ ਬਕਾਲਾ ਸਾਹਿਬ ਦੇ ਲਾਗੇ ਪਿੰਡ ਬਤਾਲੇ ਤੋਂ ਬਿਲੋਂਗ ਕਰਦਾ।
ਕਹਿਣਾ ਚਾਹੁੰਦੇ ਜਿਹੜਾ ਤੁਸੀਂ ਅੱਜ ਸਿਲੈਕਟ ਹੋਏ?
ਜਿਹੜਾ ਇੱਥੇ ਮੇਰਾ 2 ਸਾਲ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਪਹਿਲਾਂ ਮੇਰਾ ਇੱਕ ਸੀਨੀਅਰ ਸੀ ਮੇਰੇ ਪੁਰਾਣੇ ਸਕੂਲ 'ਚ, ਉਹਨਾਂ ਨੇ ਮੈਨੂੰ ਦੱਸਿਆ ਇਸ ਇੰਸਟੀਚਿਊਟ ਬਾਰੇ ਕਿ ਇੱਥੇ ਐਨਡੀਏ ਦੀ ਪੜ੍ਹਾਈ ਹੁੰਦੀ। ਪਹਿਲਾਂ ਰੁਝਾਨ ਸੀ ਕਿ ਆਰਮੀ ਵਿੱਚ ਜਾਣਾ ਵਾ ਤੇ ਇੱਥੇ ਟੈਸਟ ਦਿੱਤਾ ਤੇ ਕਲੀਅਰ ਹੋਇਆ ਤੇ ਫਿਰ ਇੱਥੇ 2 ਸਾਲ ਜਿਹੜਾ ਡਿਸਪਲਿਨ ਰਿਹਾ ਵਾ ਇੱਥੇ ਬਹੁਤ ਵਧੀਆ ਰਿਹਾ ਵਾ। ਸਾਡੇ ਵਾਰਡਨ ਸਾਹਿਬਾਂ ਨੇ ਸਾਨੂੰ ਬਹੁਤ ਡਿਸਪਲਿਨ ਸਿਖਾਇਆ, ਸਵੇਰੇ ਪੀਟੀ, ਸਾਰਾ ਕੁਝ, ਗੁਰਬਾਣੀ, ਸਾਨੂੰ ਗੁਰਬਾਣੀ ਨਾਲ ਜੋੜਿਆ ਵਾ। ਗੁਰਬਾਣੀ ਨੇ ਇੱਕ ਬਹੁਤ ਸਾਥ ਦਿੱਤਾ ਸਾਡਾ, ਜਿੱਥੇ ਵੀ ਪ੍ਰੀਖਿਆ 'ਚ ਗਏ ਉੱਥੇ ਗੁਰਬਾਣੀ ਨੇ ਬਹੁਤ ਸਾਥ ਦਿੱਤਾ ਤੇ ਅੱਜ ਅਸੀਂ ਇੱਥੇ ਖਲੋਤੇ ਹਾਂ ਕਿਉਂਕਿ ਸਾਰਾ ਕੁਝ ਬਾਬਾ ਜੀ ਦੇ ਕਰਕੇ, ਬਾਬਾ ਸੇਵਾ ਸਿੰਘ ਜੀ ਦੇ ਕਰਕੇ, ਜਿਨ੍ਹਾਂ ਨੇ ਇੱਥੇ ਰਿਟਨ ਕਲੀਅਰ ਕਰਵਾਇਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਹਰਸ਼ਾਨ ਸਿੰਘ ਅਰੋੜਾ ਆ ਤੇ ਮੈਂ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹਾਂ ਤੇ मैं ਇੱਥੇ ਨਿਸ਼ਾਨ ਸਿੱਖੀ ਦੇ 10th course में पढ़ता हूँ और यहाँ पे मुझे मेरे मामा जी के बेटे ने बताया था।
ਕਿੱਥੋਂ ਰਹਿਣ ਵਾਲੇ?
वो मेरे यहाँ पे पहले पढ़ा हुआ था, वो सेवन्थ कोर्स में थे पहले वो, तो उन्होंने बताया कि यहाँ पे बहुत अच्छी ट्रेनिंग होती है। तो मेरा पहले से दिमाग में था कि जाना है, एनडीए की तैयारी करनी है, आर्मी में जाना है। तो फिर पेपर दिया यहाँ पे, ऐसे भगवान की कृपा थी तो हो गया अच्छे से। फिर यहाँ पे आया, थोड़ा दूर पड़ता है मध्य प्रदेश से, यहाँ पे आने में काफ़ी टाइम लग जाता है, बट यही था, पापा ने बोला कि अब कुछ ज़िंदगी में करना है तो आगे जाना फिर करना पड़ेगा ही, इसीलिए फिर यहाँ पे आ गए। यहाँ पे काफ़ी सपोर्टिव माहौल था, यहाँ पे सबने तो बहुत सपोर्ट किया कि कोई नहीं, अगर नहीं आती पंजाबी तो कुछ नहीं, सिखा देंगे तेरे को, अच्छी बात है, या अगर थोड़ी प्रॉब्लम होती है बोलने में, कोई नहीं, तेरे को सिखा देंगे, अच्छी बात है, ऐसे करके बताया। सबने बहुत अच्छा मोटिवेट किया और यहाँ सबसे ज़्यादा मैं यहाँ पे thank you कहना चाहूँगा अपने फैकल्टी, टीचिंग फैकल्टी का कि उन्होंने बहुत।
ਫਤਿਹ। ਮੇਰਾ ਨਾਮ ਪ੍ਰਭਪ੍ਰੀਤ ਸਿੰਘ ਹੈ। ਮੈਂ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਇੱਥੇ ਸਭ ਤੋਂ ਪਹਿਲੇ ਬਾਬਾ ਸੇਵਾ ਸਿੰਘ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਮਤਲਬ ਕਿ ਸੰਸਥਾ ਦੇ ਇਹ ਜਗ੍ਹਾ ਦਿੱਤੀ ਸਾਨੂੰ ਪੜ੍ਹਨ ਵਾਸਤੇ। ਤੇ ਉਸ ਤੋਂ ਬਾਅਦ ਮੈਂ ਸਾਡੇ ਸਾਰੇ ਜਿੰਨੇ ਵੀ ਟੀਚਿੰਗ ਫੈਕਲਟੀ ਆ, ਵਾਰਡਨ ਸਰ ਆ ਤੇ ਕਰਨਲ ਸਰ ਆ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਕਰਕੇ ਆਪਾਂ ਇੱਥੇ ਅੱਜ ਰਿਟਨ ਕਲੀਅਰ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਨੇਸ਼ ਗੁਪਤਾ ਹੈ ਤੇ ਇੱਥੇ ਜਿਹੜੇ ਐਨਡੀਏ ਦੇ ਬੱਚੇ ਸਟੱਡੀ ਕਰ ਰਹੇ ਨੇ, ਉਹਨਾਂ ਦੀ ਰਿਟਨ ਦੀ ਪ੍ਰੈਪਰੇਸ਼ਨ ਜਿਹੜੀ ਹੈਗੀ ਹੈ, ਉਹ ਮੈਂ ਓਵਰਆਲ ਹੈੱਡ ਹੈਗਾ ਤੇ ਮੇਰੇ ਨਾਲ ਬਾਕੀ ਦੇ ਟੀਚਰਸ ਹੈਗੇ। ਤੇ ਇੱਕ ਪੂਰੇ ਪੰਜਾਬ ਵਿੱਚ ਜੇ ਆਪਾਂ ਗੱਲ ਕਰੀਏ, ਸਭ ਤੋਂ ਬੈਸਟ ਰਿਜ਼ਲਟ ਐਨਡੀਏ ਰਿਟਨ 2025 ਚ ਇੱਥੇ ਆਇਆ ਹੈ। ਟੋਟਲ ਸਾਡੇ 24 ਬੱਚੇ ਜਿਹੜੇ ਹੈਗੇ, ਉਹਨਾਂ ਨੇ ਰਿਟਨ ਕੁਆਲੀਫਾਈ ਕੀਤਾ ਹੈ ਤੇ 40 ਬੱਚੇ ਦਾ ਬੈਚ ਸੀ ਸਾਡੇ ਕੋਲੇ ਤੇ ਇਹਨਾਂ ਚੋਂ 24 ਬੱਚਿਆਂ ਦਾ ਰਿਟਨ ਕਲੀਅਰ ਕਰਨਾ, ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਕਿਸੇ ਵੀ ਪੰਜਾਬ 'ਚ ਆਪਾਂ ਜੇ ਜਿੰਨੇ ਵੀ ਅਕੈਡਮੀਜ਼ ਹੈਗੀਆਂ ਪ੍ਰਾਈਵੇਟ ਤੇ ਬਾਕੀ ਦੀ ਕੋਚਿੰਗ ਅਕੈਡਮੀ 'ਚ ਆਪਾਂ ਗੱਲ ਕਰੀਏ, ਸਭ ਤੋਂ ਵੱਡਾ ਰਿਜ਼ਲਟ ਹੈ ਤੇ ਸਾਨੂੰ ਬਹੁਤ ਫਖਰ ਹੈ ਆਪਣੇ ਸਟੂਡੈਂਟਸ ਤੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ।